ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ ਪੰਜ ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ ਪੰਦਰਾਂ ਸੋਲਾਂ ਮਾਰਚ ਤੱਕ ਮੌਸਮ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਤੱਕ ਕਿਵੇਂ ਦਾ ਰਹਿ ਸਕਦਾ। ਇਸ ਲਈ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੇ ਲੈ ਕੇ ਤੁਹਾਨੂੰ ਸਿੱਧਾ ਚੱਲਦੇ ਹਾਂ ਤੇ ਲਗਭਗ ਸਵੇਰ ਦੇ ਨੌ ਸਵਾ ਨੌ ਵਜਣ ਜਾ ਰਹੇ ਨੇ ਜੀ ਤੇ ਗਿਆਰਾਂ ਮਾਰਚ ਦੀ ਅੱਜ ਸਵੇਰ ਹੈ। ਪੰਜਾਬ ਦੀ ਗੱਲ ਕਰੀਏ, ਹਰਿਆਣਾ, ਰਾਜਸਥਾਨ ਦੀ ਗੱਲ ਕਰੀਏ ਤੇ ਇਸ ਵੇਲੇ ਲਹਿੰਦੇ ਵਾਲੇ ਪਾਸਿਓਂ, ਯਾਨੀ ਕਿ ਪਾਕਿਸਤਾਨ ਵਾਲੇ ਪਾਸਿਓਂ ਬੱਦਲਵਾਈ ਵਾਲਾ ਇੱਕ ਸਿਸਟਮ ਐਂਟਰ ਕਰ ਰਿਹਾ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਤੇ ਇਹਦੇ ਸਦਕਾ ਅੱਜ ਜਿਹੜੀ ਆ ਬੱਦਲਵਾਈ ਸੰਘਣੇ ਤੌਰ 'ਤੇ ਬਣ ਸਕਦੀ ਆ, ਭਾਵੇਂ ਉਹ ਪੰਜਾਬ ਦੇ ਖੇਤਰ ਆ, ਭਾਵੇਂ ਉਹ ਹਰਿਆਣਾ, ਰਾਜਸਥਾਨ ਦੇ ਖੇਤਰ ਹੈ। ਮੀਂਹ ਦੇ ਆਸਾਰ ਬਹੁਤ ਘੱਟ ਨੇ, ਕਿਤੇ ਕਿਤੇ ਇੱਕਾ ਦੁੱਕਾ ਥਾਵਾਂ 'ਤੇ ਹੋ ਸਕਦਾ ਕਿ ਇਹ ਸਿਸਟਮ ਜਾਂ ਹਲਕੀ ਕਣੀਆਂ ਕਿਤੇ ਸਿੱਟ ਦੇਵੇ। ਹਲਕਾ ਸਿਸਟਮ ਹੈ, ਉਚਲੇ ਪੱਧਰ 'ਤੇ ਇਹ ਬੱਦਲ ਹੈ ਜਿਹੜੇ ਲੰਘਦੇ ਵੇਖੇ ਜਾਣਗੇ। ਧੁੱਪ ਅੱਜ ਘੱਟ ਲੱਗੇਗੀ, ਜਿਹਦੇ ਸਦਕਾ ਜਿਹੜੀ ਹੀਟ ਹੈ ਉਹ ਬਣੀ ਹੋਈ ਹੈ। ਬੀਤੀਆਂ ਰਾਤਾਂ ਦੇ ਮੁਕਾਬਲੇ ਜਿਹੜੀ ਬੀਤੀ ਰਾਤ ਲੰਘੀ ਹੈ, ਉਹਦੇ ਵਿੱਚ ਟੈਂਪਰੇਚਰ ਦੇ ਵਿੱਚ ਵੀ ਇੱਕ ਦੋ ਡਿਗਰੀ ਦਾ ਜਿਹੜਾ ਵਾਧਾ ਉਹ ਦੇਖਿਆ ਗਿਆ। ਸੋ ਆਉਂਦੇ ਦਿਨਾਂ ਦੇ ਦਰਮਿਆਨ ਜੀ ਸਿਸਟਮ ਲੱਗਣ ਜਾ ਰਿਹਾ। ਇਹ ਜਿਹੜਾ ਹਲਕਾ ਸਿਸਟਮ ਚੱਲ ਰਿਹਾ, ਇਹ ਅੱਜ ਸ਼ਾਮ ਤੱਕ ਜਾਂ ਕਹਿ ਲਈਏ ਕੱਲ੍ਹ ਦੁਪਹਿਰ ਹੁੰਦੇ ਹੁੰਦੇ ਇਹਨੇ ਅੱਗੇ ਕਰ ਜਾਣਾ ਕੂਚ ਅਤੇ ਅੱਗੇ ਸਿਸਟਮ ਇੱਕ ਜਿਹੜਾ ਆਉਣਾ ਹੈਗਾ ਜੀ, ਉਹ ਤੇਰ੍ਹਾਂ ਦੀ ਸ਼ਾਮ ਤੋਂ ਕਹਿ ਸਕਦੇ ਹਾਂ ਕਿ ਬੱਦਲਵਾਈ ਦੇ ਨਾਲ ਸਿਸਟਮ ਦੀ ਐਂਟਰੀ ਹੋਏਗੀ ਅਤੇ ਚੌਦਾਂ ਅਤੇ ਪੰਦਰਾਂ ਇਹ ਜਿਹੜੇ ਦੋ ਦਿਨ ਨੇ, ਇਹ ਮੁੱਖ ਕੇਂਦਰ ਬਿੰਦੂ ਰਹਿ ਸਕਦੇ ਨੇ ਇਸ ਸਿਸਟਮ ਦੇ। ਅਤੇ ਚੌਦਾਂ ਪੰਦਰਾਂ ਤਰੀਕ ਨੂੰ ਕਿਤੇ ਕਿਤੇ ਟੁੱਟਵੇਂ ਛਰਾਟੇ, ਕਿਤੇ ਕਿਤੇ ਤੇਜ਼ ਛਰਾਟੇ ਅਤੇ ਕਿਤੇ ਕਿਤੇ ਹਲਕੀ ਅਤੇ ਕਿਤੇ ਕਿਤੇ ਮੋਟੀ ਗੜੇਮਾਰ ਵੀ ਇਹ ਸਿਸਟਮ ਕਰਵਾ ਸਕਦਾ। ਉਹ ਕੋਈ ਵੀ ਖੇਤਰ ਹੋ ਸਕਦੇ ਨੇ, ਭਾਵੇਂ ਮਾਝਾ ਖੇਤਰ ਹੋਵੇ, ਦੁਆਬਾ, ਪੁਆਧ, ਮਾਲਵਾ, ਕਿਸੇ ਵੀ ਖੇਤਰ ਦੇ ਵਿੱਚ ਮੀਂਹ ਜਿਹੜੇ ਆ ਸੰਭਵ ਨੇ ਅਤੇ ਲਗਭਗ ਤੇਰ੍ਹਾਂ ਚੌਦਾਂ ਇਹ ਦੋ ਦਿਨ ਜਿਹੜੇ ਮੁੱਖ ਰਹਿ ਸਕਦੇ ਨੇ। ਸੋਲਾਂ ਤਰੀਕ ਦੀ ਦੁਪਹਿਰ ਹੁੰਦੇ ਹੁੰਦੇ ਸਿਸਟਮ ਨੇ ਕਰ ਜਾਣਾ ਅੱਗੇ ਕੂਚ। ਅਤੇ ਇਸ ਤੋਂ ਬਾਅਦ ਜਿਹੜਾ ਟੈਂਪਰੇਚਰ ਤਾਂਹ ਨੂੰ ਜਾ ਰਹੇ ਨੇ, ਜਿਹੜੇ ਤਾਂਹ ਨੂੰ ਚੜ੍ਹਦੇ ਪਏ ਨੇ, ਤੈਂਤੀ ਚੌਂਤੀ ਦੇ ਟੈਂਪਰੇਚਰ ਹਰਿਆਣੇ 'ਤੇ ਪਹੁੰਚ ਚੁੱਕੇ ਨੇ ਅਤੇ ਪੰਜਾਬ ਦੇ ਵੀ ਇਕੱਤੀ ਬੱਤੀ ਦੇ ਆਸ-ਪਾਸ ਚੱਲ ਰਹੇ ਨੇ ਅਤੇ ਆਉਂਦੇ ਦਿਨਾਂ ਤੱਕ ਇਹਨਾਂ ਦੇ ਵਿੱਚ ਹੋਰ ਵਾਧਾ ਹੋ ਸਕਦਾ ਅਤੇ ਇਹ ਸਿਸਟਮ ਟੈਂਪਰੇਚਰ ਨੂੰ ਠੱਲ ਪਾਏਗਾ ਅਤੇ ਕੁਛ ਟੈਂਪਰੇਚਰ ਹੇਠਾਂ ਆਉਣਗੇ, ਪਰ ਉਸ ਤੋਂ ਬਾਅਦ ਫਿਰ ਤੋਂ ਇੱਕ ਵਾਰ ਤਾਂਹ ਨੂੰ ਟੈਂਪਰੇਚਰ ਜਾਣਗੇ ਜਦੋਂ ਇਹ ਸਿਸਟਮ ਲੰਘ ਜਾਣਾ। ਸਤਾਰਾਂ, ਅਠਾਰਾਂ, ਉੱਨੀ, ਵੀਹ ਇਹ ਜਿਹੜੇ ਦਿਨ ਹੋਣਗੇ ਖੁਸ਼ਕ ਰਹਿਣਗੇ ਅਤੇ ਟੈਂਪਰੇਚਰ ਵਾਲੇ ਪੱਖੋਂ ਵੀ ਫਿਰ ਤਾਂਹ ਨੂੰ ਜਿਹੜੇ ਟੈਂਪਰੇਚਰ ਚੜ੍ਹਦੇ ਵੇਖੇ ਜਾਣਗੇ। ਸੋ ਉੱਤਰ ਪੱਛਮ ਦੀਆਂ ਹਵਾਵਾਂ ਚੱਲ ਰਹੀਆਂ ਸੀ ਜੀ ਬੀਤੇ ਦਿਨਾਂ ਦੇ ਮੁਕਾਬਲੇ, ਕਿਤੇ ਕਿਤੇ ਦੱਖਣ ਪਰੇ ਦੀ ਵਾਪਸੀ ਹੋਈ ਹੈ। ਆਉਂਦੇ ਅਠਤਾਲੀ ਘੰਟਿਆਂ ਦੇ ਵਿੱਚ ਦੱਖਣ ਪਰੇ ਦੀ ਹਵਾਵਾਂ ਜਿਹੜੀਆਂ ਚੱਲ ਸਕਦੀਆਂ ਨੇ ਅਤੇ ਜਦੋਂ ਇਹ ਸਿਸਟਮ ਆਏਗਾ ਜੀ, ਸਾਰਾ ਕੁਝ ਡਿਪੈਂਡ ਕਰਦਾ ਹੀਟ 'ਤੇ। ਤੇਰ੍ਹਾਂ ਅਤੇ ਚੌਦਾਂ ਤਰੀਕ ਨੂੰ ਜੇਕਰ ਹੀਟ ਲੱਗ ਜਾਂਦੀ ਹੈ, ਕੋਈ ਜ਼ਿਲ੍ਹਿਆਂ ਦੇ ਵਿੱਚ ਧੁੱਪ ਲੱਗ ਜਾਂਦੀ ਹੈ ਅਤੇ ਉਹ ਸਿਸਟਮ ਨੂੰ ਟ੍ਰਿਗਰ ਕਰਨ ਵਾਲਾ ਕੰਮ ਕਰੇਗੀ। ਦੱਖਣ ਪਰੇ ਦੀਆਂ ਹਵਾਵਾਂ ਸਪੋਰਟ ਕਰਨਗੀਆਂ ਅਤੇ ਜਿਹਦੇ ਸਦਕਾ ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ ਬਹੁਤੇ ਖੇਤਰਾਂ ਦੇ ਵਿੱਚ ਦਰਜ ਹੋਣਗੇ ਅਤੇ ਕਿਤੇ ਕਿਤੇ ਝੱਟ ਤਗੜੀ ਵੀ ਲੱਗ ਸਕਦੀ ਆ ਅਤੇ ਕਿਤੇ ਕਿਤੇ ਗੜੇਮਾਰੀ ਤੋਂ ਇਨਕਾਰ ਆਪਾਂ ਕਰ ਨਹੀਂ ਸਕਦੇ, ਗੜੇਮਾਰੀ ਦੇ ਵੀ ਆਸਾਰ ਜਿਹੜੇ ਆ ਬਣਦੇ ਜਾਪ ਰਹੇ ਨੇ। ਹਵਾਵਾਂ ਦੀ ਜਿਹੜੀ ਗਤੀ ਹੈ ਉਹ ਬਹੁਤ ਹੀ ਤੇਜ਼ ਤਾਂ ਨਹੀਂ, ਪਰ ਕਿਤੇ ਕਿਤੇ ਕੁਛ ਥਾਵਾਂ 'ਤੇ ਚਾਲੀ ਪੰਜਾਹ ਕਿਲੋਮੀਟਰ ਰਫ਼ਤਾਰ ਦੀਆਂ ਹਵਾਵਾਂ ਚੱਲ ਸਕਦੀਆਂ ਨੇ। ਸੋ ਆਉਂਦੇ ਦਿਨਾਂ ਤੱਕ ਪੈਰਾਮੀਟਰ ਸਾਰੇ ਫਿੱਟ ਬੈਠਦੇ ਨੇ ਅਤੇ ਕਿੱਥੇ ਕਿੱਥੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਕਿੰਨੇ ਮੀਂਹ ਦਰਜ ਹੋਣਗੇ, ਜਿਵੇਂ ਜਿਵੇਂ ਸਿਸਟਮ ਦੇ ਲਾਗੇ ਆਪਾਂ ਜਾਵਾਂਗੇ ਅਤੇ ਤੁਹਾਨੂੰ ਅਪਡੇਟ ਅਸੀਂ ਰੈਗੂਲਰ ਤੌਰ 'ਤੇ ਦਿੰਦੇ ਰਹਾਂਗੇ। ਇਜਾਜ਼ਤ ਦਿਓ ਜੀ, ਧੰਨਵਾਦ, ਸ਼ੁਕਰੀਆ।